ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ।
ਮੈਂ ਹਰਦੇਵ ਸਿੰਘ ਤਰਨਤਾਰਨ ਤੋਂ ਹਾਂ ਜੀ, ਔਰ ਅਸੀਂ ਆਏ ਆ ਮੁੱਖ ਮੰਤਰੀ ਸਿਹਤ ਯੋਜਨਾ ਵਾਲਾ ਕਾਰਡ ਬਣਾਉਣ। ਇਹ ਜਿਹੜਾ ਦਸ ਲੱਖ ਦਾ ਬੀਮਾ ਵਾ, ਇਹਦੇ ਵਿੱਚ ਖੁਸ਼ੀ ਵਾਲੀ ਗੱਲ ਇਹ ਹੈ ਕਿ ਕੋਈ ਜਾਤ ਪਾਤ, ਕੋਈ ਊਚ ਨੀਚ, ਕਿਸੇ ਨੂੰ ਭੇਦ ਭਾਵ ਨਹੀਂ ਰੱਖਿਆ ਗਿਆ।
ਪਰ ਫੈਮਿਲੀ ਦਸ ਲੱਖ ਦਾ ਕਾਰਡ ਦਾ ਫ੍ਰੀ ਹੋਏਗਾ ਇਲਾਜ। ਉਹਦੇ ਵਿੱਚ ਸਿਰਫ ਆਧਾਰ ਕਾਰਡ, ਵੋਟਰ ਕਾਰਡ ਤੇ ਪਾਸਪੋਰਟ ਸਾਈਜ਼ ਫੋਟੋ ਚਾਹੀਦੀ।
ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ, ਸੂਚੀਬੱਧ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਉਸ ਦੀ ਐਨਰੋਲਮੈਂਟ ਡਰਾਈਵ ਅੱਜ ਇੱਥੇ ਤਰਨਤਾਰਨ ਤੋਂ ਸ਼ੁਰੂ ਕੀਤੀ ਗਈ ਹੈ, ਜਿਹਦੇ ਤਹਿਤ ਇੱਕ ਸੌ ਬੱਤੀ ਕੈਂਪ ਲੱਗਣਗੇ ਆਉਣ ਵਾਲੀ ਤੀਹ ਤਰੀਕ ਤੱਕ, ਅਗਲੇ ਅੱਠ ਦਿਨਾਂ ਦੇ ਵਿੱਚ, ਪੇਂਡੂ ਖੇਤਰ ਦੇ ਵਿੱਚ ਵੀ, ਸ਼ਹਿਰੀ ਖੇਤਰ ਦੇ ਵਿੱਚ ਵੀ। ਔਰ ਇਸ ਦੀ ਅ, ਅਪੀਲ ਹੈ ਕਿ ਹਰ ਇੱਕ ਘਰ ਘਰ ਆਵਾਜ਼ ਪਹੁੰਚ ਕੇ ਔਰ ਉਹਦੇ ਮੈਂਬਰਸ ਆ ਕੇ ਆਪਣੇ ਆਪ ਨੂੰ ਐਨਰੋਲ ਕਰਵਾਉਣ।
ਤੇ ਸਰਕਾਰ ਨੇ ਬਹੁਤ ਵਧੀਆ ਹੱਥ ਗਰੀਬ ਦਾ ਫੜਿਆ ਵਾ, ਤੇ ਚਲੋ ਲੋਕਾਂ ਨੂੰ ਇਹ ਤੇ ਫਿਕਰ ਨਾ ਹੋਊਗਾ ਵੀ ਬਿਮਾਰ ਹੋ ਜਾਂਗੇ ਤੇ ਇਲਾਜ ਨਹੀਂ ਹੋਊਗਾ ਜਾਂ ਇਲਾਜ ਖਣੋਂ ਮਰ ਜਾਂਗੇ। ਬਹੁਤ ਧੰਨਵਾਦ ਕਰਦੇ ਹਾਂ ਜੀ ਭਗਵੰਤ ਮਾਨ ਸਰਕਾਰ ਦਾ।